ਮੰਮੀ?
ਕਿਤੇ ਗਰਮੀ ਨੇ। ਹਾਂ ਪੁੱਤ।
ਆ ਗਏ ਹੋ?
ਆਹੋ ਆ ਗਈ। ਕਿਤੇ ਗਰਮੀ ਬੜੀ ਅੱਜ ਤੇ ਬੁਰੀ ਹਾਲ ਹੋ ਗਈ ਹੈ ਕਿਤੇ।
ਗਰਮੀ ਤੇ ਬੜੀ ਆ, ਜੇ ਟਾਈਮ ਨਾਲ ਚੱਲ ਜਾਈਦਾ ਆ ਵੀ ਜਾਈਦਾ, ਤੇ ਤੁਸੀਂ ਰਾਤ ਰਹੇ ਨਾ ਮੈਨੂੰ ਕੋਈ ਦੱਸਿਆ।
ਮੈਂ ਦੱਸਣਾ ਤੈਨੂੰ ਕੀ ਸੀਗਾ, ਹੁਣ ਤੂੰ ਵਿਆਹਿਆ ਵਰਿਆ ਵਾ, ਸਿਆਣਾ ਬਿਆਣਾ ਵਾ, ਅਜੇ ਵੀ ਤੈਨੂੰ ਅਸੀਂ ਦੱਸ ਕੇ ਜਾਇਆ ਕਰੀਏ?
ਜੇ ਵਿਆਹ ਲਿਆ ਵਾ ਤੇ ਇਹਦਾ ਮਤਲਬ ਦੱਸਣਾ ਹੀ ਨਹੀਂਗਾ।
ਲੈ ਦੱਸਣਾ ਕੀ ਇਹ ਚ, ਦੱਸਣ ਦੀ ਕਿਹੜੀ ਗੱਲ ਸੀ?
ਘਰ 'ਚ ਦੱਸਣ ਦਾ ਤੇ ਫਰਜ਼ ਹੁੰਦਾ ਹੀ ਆ ਨਾ।
ਆਹੋ, ਮਾਂ ਪਿਓ ਅਸੀਂ ਤੇਰੇ, ਸਾਡੀ ਕੀ ਗੱਲ ਕੋਈ ਮਰਜ਼ੀ ਨਹੀਂ ਆ? ਤੁਸੀਂ ਜਿੱਥੇ ਮਰਜ਼ੀ ਜਾਓ ਆਓ। ਹੈਂ, ਆਪਣੀ ਘਰ ਦੀ ਨੂੰ ਗੋਲ ਗੱਪੇ ਖਵਾਲਣ ਜਾਏ ਤੇ 4-4 ਘੰਟੇ ਘਰ ਨਹੀਂ ਮੁੜਦਾ। ਜੇ ਮੇਰੇ ਵਰਗੀ ਚਲ ਗਈ ਰਾਤ ਰਹਿ ਹੀ ਆ ਤੇ ਵੇਖ ਕਿੱਡੀ ਗੱਲ ਬਣਾਉਣ ਡਿਆ।
ਉਹ ਮਾਤਾ ਰਹਿਣ ਦਾ ਨਹੀਂ ਕੋਈ ਚੱਕਰ ਹੈਗਾ, ਇੱਕ ਦੀਆਂ ਵੀ 10 ਰਾਤਾਂ ਰਹਿ ਆ, ਕੋਈ ਗੱਲ ਨੀ ਗੀ।
ਹਾਂ।
ਬਾਕੀ ਇਹ ਕਿ ਦੱਸ ਕੇ ਤੇ ਜਾਈਦਾ ਨਾ ਘੱਟੋ ਘੱਟ।
ਉਹ ਚੰਗਾ ਚੰਗਾ, ਗਾਂਹ ਤੋਂ ਦੱਸ ਦਿਆ ਕਰੂੰਗੀ।
ਨਾ ਫੋਨ ਖੜਿਆ ਤੁਸੀਂ।
ਵੇ ਇਰਾਦਾ ਨਹੀਂ ਰਹਿਣ ਦਾ, ਉਹਨਾਂ ਜੇਦੀ ਕਰ ਲਈ ਵੀ ਰਹਿ ਪੋ ਰਹਿ ਪੋ, ਅੱਜ ਤੁਸੀਂ ਆਏ ਜੇ ਬੜੇ ਚਿਰ ਬਾਅਦ ਆਏ ਜੇ, ਤੇ ਫਿਰ ਰਹਿ ਲਿਆ, ਫਿਰ ਕੀ ਕਰਦੇ, ਬਾਰ-ਬਾਰ ਕਹੀ ਜਾਂਦੇ ਸੀ ਅਗਲੇ।
ਹਾਂ। ਨਾ ਅਗਲੇ ਦਾ ਫੋਨ ਤੇ ਹੈਗਾ ਨਾ, ਫੜ ਕੇ ਫੋਨ ਤੇ ਕਰ ਸਕਦੇ ਸੀ ਨਾ।
ਵੀ ਆਂਦੇ ਘਰੇ ਹੀ ਆ ਉਹ, ਫਿਰ ਕਿ ਉਹਨੂੰ ਆਪੇ ਪਤਾ ਲੱਗ ਜਾਣਾ ਵਾ। ਤੇ ਮੈਂ ਵੀ ਧਿਆਨ ਜਿਹਾ ਨੀ ਦਿੱਤਾ, ਗੱਲਾਂ ਬਾਤਾਂ 'ਚ ਰੁੱਝੇ ਰਹੇ, ਮੁੜ ਕੇ ਹਨੇਰਾ ਹੋ ਗਿਆ ਤੇ ਮੈਂ ਕਿਹਾ ਚੱਲ ਸੌਂ ਗਏ ਹੁਣੇ ਨਿਆਣੇ, ਕੀ ਠਾਲਣਾ ਵਾ।
ਆਹੋ ਬੜੀ ਨੀਂਦ ਆਉਂਦੀ ਆ ਜੋ ਘਰਦਿਆਂ ਦਾ ਪਤਾ ਨਾ ਕਿੱਧਰ ਗਏ ਆ।
ਆਹ ਵੇ ਤੂੰ ਕਰਕੇ ਪੁੱਛ ਲੈਂਦਾ ਤੇਰਾ ਐਡਾ ਫਿਕਰ ਸੀ ਤੇ।
ਮੈਂ ਕਿਹਨੂੰ ਕਰਦਾ, ਮੈਨੂੰ ਕੀ ਪਤਾ ਕਿੱਧਰ ਗਏ ਹੋ ਤੁਸੀਂ।
ਲੈ ਦੱਸ, ਤੇਰੇ ਪਿਓ ਦਾ ਫੋਨ ਨੰਬਰ ਹੈ ਨੀ ਤੇਰੇ ਕੋਲ? ਕਰਕੇ ਪੁੱਛ ਲੈਂਦਾ।
ਤੇ ਉਹਦਾ ਫੋਨ, ਅੱਛਾ ਤੁਹਾਨੂੰ ਇੰਨਾ ਪਤਾ ਕੱਲ ਦਾ ਫੋਨ ਕਿੱਥੇ ਪਿਓ ਦਾ?
ਹਾਂ।
ਫੋਨ ਘਰੇ ਪਿਆ ਵਾ, ਚਾਰਜ ਲੱਗਾ ਛੱਡ ਗਏ ਤੁਸੀਂ।
ਹਾਏ ਹਾਏ, ਖੜਿਆ ਹੀ ਨੀ ਨਾਲ। ਲੈ ਦੱਸ, ਮੈਨੂੰ ਤਾਂ ਪਤਾ ਹੀ ਨਹੀਂ ਆ ਤੇ ਮੈਂ ਤੈਨੂੰ ਕਿੱਥੋਂ ਫੋਨ ਕਰ ਲੈਣਾ ਸੀਗਾ।
ਆ ਤੋ ਦੱਸਿਆ ਨਹੀਂ, ਤੋ ਹੋਰ ਕੰਡ ਵੀ ਤੁਸੀਂ ਵਿਆਹੇ ਗਏ, ਵਿਆਹੇ ਗਏ ਤੇ ਦੱਸ ਕੇ ਨਹੀਂ ਜਾਈਦਾ ਹਨਾ।
ਵੇ ਚੱਲ ਕੋਈ ਗੱਲ ਨਹੀਂ ਆ, ਐਵੇਂ ਨਾ ਗੁੱਸਾ ਕਰੀ ਜਾ।
ਹਾਂ ਡੈਡੀ ਕਿੱਥੇ ਆ?
ਉਹ ਰਾਹ ਚ ਚਲ ਗਏ ਮੈਨੂੰ ਇੱਥੇ ਛੱਡ ਕੇ ਨਾ, ਤੇ ਚਲ ਗਏ ਆੜਤੀਏ ਨੂੰ ਮਿਲਣ ਵਾਸਤੇ।
ਹਾਂ ਕੱਲ ਦੇ ਗਏ ਹੈ, ਦੁਪਹਿਰਾਂ ਨੂੰ ਵਾਪਸ ਆਉਣ ਦੇ, ਤੁਹਾਡੇ ਕੋਲ ਠੰਡੇ ਨਹੀਂ ਆਇਆ ਗਿਆ?
ਵੇ ਇਦਾਂ ਹੀ ਕਿਤੇ ਰੋਟੀ ਪਾਣੀ ਖਾਂਦਿਆਂ ਕਦੀ ਕੋਈ ਆ ਜਾ ਕਦੀ ਕੋਈ ਆ ਜਾ, ਹੈਂ, ਤੇ ਫਿਰ ਮਿਲਦਿਆਂ ਗਿਲਦਿਆਂ ਫਿਰ ਆਪੇ ਟਾਈਮ ਲੱਗ ਜਾਂਦਾ ਵਾ, ਘੜੀ ਲੰਘ ਜਾਂਦੀ, ਕੀ ਕਰਾਂ ਪਤਾ ਨੀ ਲੱਗਾ ਬਾਹਰ ਆ ਸਿਰ ਪੱਟ ਡਿਆ, ਤੂੰ ਮੈਨੂੰ ਧੁੱਪੇ ਖਿਲਾਰ ਕੇ ਬਹਿ ਗਿਆ ਵਾ।
ਚੰਗਾ ਵਾ ਕਿ ਚਾਰਜ ਹੋਣ ਡੇ ਜੇ। ਹਾਂ ਆ ਜਾਓ ਹੁਣ ਚੱਲੀਏ, ਤੇ ਸਿਰ ਹੀ ਪੱਟਣਾ ਵਾ।
ਆਹੋ ਤੂੰ ਵੀ ਨਾਲ ਹੀ ਹੋਣ ਡਿਆ, ਮੈਂ ਕਿਹੜੀ ਇਕੱਲੀ ਹੋਣ ਡਈ ਆ। ਸਿਰ ਪਾਟਣ ਡਿਆ ਪਿਆ ਮੇਰਾ ਤੇ ਆ ਜਾਓ ਹੁਣ ਚੱਲੀਏ। ਆ ਵੇਖ ਹਾਂ ਕੁੜੇ, ਕਦੋਂ ਦੀ ਮੈਂ ਆ ਕੇ ਬੈਠੀ ਆ, ਇਹਨੂੰ ਪਤਾ ਹੀ ਨੀ ਲੱਗਾ ਕਿ ਮੈਂ ਆਈ ਆ। ਸੜੀ ਧੁੱਪ 'ਚ ਕਿੱਥੋਂ ਤੁਰ ਕੇ ਆਈ ਆ ਤੇ ਕਿਤੇ ਪਾਣੀ ਦੇ ਘੁੱਟ ਦੀ ਆਸ ਨਹੀਂ ਕਿ ਆਉਂਦਾ ਮਿਲ ਜੇ। ਉਹਨੂੰ ਕੀ ਲੋੜ ਆ ਬਾਹਰ ਝਾਤੀ ਮਾਰਨ ਦੀ? ਆਰਾਮ ਨਾਲ ਏਸੀ ਚਲਾ ਕੇ ਪਈ ਹੋਣੀ ਮਹਾਰਾਣੀ ਠੰਡੇ ਥਾਂ ਤੇ, ਬਾਹਰ ਕੀ ਨਿਕਲ ਕੇ ਕਰਨਾ ਧੁੱਪੇ? ਬਾਹਰ ਨਿਕਲੂਗੀ ਤਾਂ ਰੰਗ ਕਾਲਾ ਹੋਊਗਾ, ਧੁੱਪ ਪਊਗੀ। ਇਹਨੂੰ ਤੇ ਮੈਂ ਸਵਾਲਦੀ ਆ। ਦਲਜੀਤ, ਕੁੜੇ ਦਲਜੀਤ,
ਹਾਂਜੀ ਮੰਮੀ।
ਨੀ ਕਿੱਥੇ ਵੜੀ ਆ?
ਲੈ ਮੰਮੀ, ਤੁਸੀਂ ਆ ਗਏ ਜੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਨੀ ਆ ਤੇ ਗਈ ਆ ਮੈਂ, ਦੱਸ ਤੈਨੂੰ ਪਤਾ ਹੀ ਨੀ ਲੱਗਾ?
ਤੁਸੀਂ ਕਦੋਂ ਆਏ ਜੀ? ਮੈਨੂੰ ਪਤਾ ਨਹੀਂ ਲੱਗਾ ਮੰਮੀ।
ਗੋਡੇ ਗੋਡੇ ਮੇਰਾ ਸੰਘ ਸੁੱਕਣ ਡਿਆ, ਅੰਤਰਾ ਗਰਮੀ ਚ ਆਈ ਆ।
ਮੈਂ ਲਿਆਉਣੀ ਪਾਣੀ ਬਹੁਤ।
ਛੇਤੀ ਲਿਆ। ਵੇਖ ਹਾਂ ਕਿਤੇ ਕਿੱਦਾਂ ਮੋਰਨੀ ਬਣ ਕੇ ਫਿਰਨ ਡਈ ਆ, ਹੈਂ, ਕਿੱਡਾ ਟੌਰ ਕੱਢ ਕੇ ਫਿਰਨ ਡਈ ਆ। ਅਜੇ ਤੇ ਇੱਕੋ ਹੀ ਰਾਤ ਰਹਿ ਕੇ ਆਈ ਆ ਮੈਂ ਤੇ ਆਹ ਹਾਲ ਵਾ। ਇਹਨੂੰ ਆ ਲੈਣ ਦੇ ਘੁੱਟ ਪਾਣੀ ਲੈ ਕੇ, ਦੱਸਦੀ ਆ ਫਿਰ ਇਹਨੂੰ ਮੈਂ, ਜਿਹੜੀ ਇਹ ਤਿਆਰ ਬਿਆਰ ਹੋ ਕੇ ਤੁਰੀ ਫਿਰਨ ਡਈ ਆ। ਇਹ ਕਿਤੇ ਚੱਲੀ ਆ? ਪੁੱਛਦੀ ਆ ਇਹਨੂੰ ਆਉਂਦੀ ਆ ਤੇ। ਕਿੱਡੀ ਮਹਾਰਾਣੀ ਪਟਿਆਲਾ ਬਣੀ ਆ ਕਿਤੇ, ਰੋਕ ਟਾਂਗ ਹੀ ਬਦਲੇ ਆ। ਨੀ ਆ ਜਾ, ਗਲਾ ਸੁੱਕ ਗਿਆ ਮੇਰਾ।
ਆ ਲਓ ਮੰਮੀ ਪਾਣੀ।
ਹਾਏ ਹਾਏ, ਪਾਣੀ ਤੇ ਐਵੇਂ ਤਾਂ ਖੂਹ ਚੋਂ ਕੱਢਣ ਚਲ ਗਈ ਸੀਗੀ।
ਕਿਤੇ ਮਾਸਾ ਬਣਾ ਹੀ ਲੈਣਾ, ਨਿੰਬੂ ਹੀ ਪਾ ਲੈਂਦੀ।
ਮੈਂ ਛੇਤੀ ਛੇਤੀ ਮੰਮੀ ਇੱਧਰ ਲਿਆਈ ਫਿਰ।
ਸੰਗ ਸੁੱਕ ਗਿਆ, ਤੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਆਈ ਆ?
ਮੈਨੂੰ ਪਤਾ ਨਹੀਂ ਸੀ ਮੰਮੀ।
ਲੈ ਸਨੀ
ਮੈਂ ਤੇ ਹੁਣੇ ਕੰਮ ਕੁਮ ਕਰਕੇ ਅੰਦਰ ਲੰਮੇ ਪਈ ਸੀ।
ਨਹੀਂ, ਤੂੰ ਬੜਾ ਟੌਰ ਕੱਢ ਕੇ ਤੁਰੀ ਫਿਰਦੀ ਆ, ਚੱਲੀ ਆ ਕਿਤੇ?
ਨਹੀਂ ਨਹੀਂ, ਜਾਣਾ ਕਿੱਥੇ ਮੰਮੀ ਮੈਂ।
ਹਾਂ।
ਮੈਂ ਉਦਾਂ ਹੀ ਨਹਾ ਧੋ ਕੇ ਕੰਮ ਕੁਮ ਨਿਬੇੜਿਆ ਤੇ ਹੁਣ ਮੈਂ ਬਹਿ ਗਈ ਕੱਪੜੇ ਕੁਪੜੇ ਪਾ ਕੇ।
ਅੱਛਾ, ਇੱਕੋ ਦਿਨ 'ਚ ਹੀ ਰੰਗਤਾਂ ਬਦਲ ਗਈਆਂ ਵਾ, ਹੈਂ? ਨਹੀਂ ਤੂੰ ਦੱਸ ਮੈਨੂੰ ਵੀ ਆ ਚੂੜੀਆਂ ਕਿਹੜੇ ਚਾਅ 'ਚ ਪਾ ਕੇ ਬੈਠੀ ਆਂ?
ਮੰਮੀ, ਮੇਰਾ ਜੀ ਕਰਨ ਡਿਆ ਤੇ ਮੈਂ ਪਾ ਲਿਆ।
ਨਹੀਂ ਤੇਰੇ ਜੀ ਨੂੰ ਕੀ ਕਹਿਣਾ ਵਾ, ਤੈਨੂੰ ਪਤਾ ਲੱਖ ਨੂੰ ਸੋਨਾ ਹੋ ਗਿਆ, ਲੱਖ ਨੂੰ, ਤੇ ਚੋਰ ਚੱਕੇ ਅੰਤਰੇ ਘਰਾਂ 'ਚ ਲਾਹ ਲਾਹ ਲਈ ਜਾਣ ਡੇ ਸਭ ਕੁਛ, ਹੈ? ਲਾ ਇਹਨਾਂ ਨੂੰ, ਫੜਾ ਇੱਧਰ ਮੈਨੂੰ। ਤੇਰਾ ਤੇ ਜਿੱਦਣ ਜੀ ਕੀਤਾ ਤੂੰ ਤੇ ਲਾਹ ਕੇ ਪਾ ਲੈਣੀਆਂ ਵਾ, ਤੇ ਤੇਰਾ ਕੀ ਜਾਣਾ ਵਾ, ਮੂੰਹ ਹੀ ਹਿੱਲਣਾ ਵਾ, ਮੰਮੀ ਜੀ ਚੋਰੀ ਹੋ ਗਈਆਂ, ਪਤਾ ਨਹੀਂ ਕੌਣ ਆਇਆ ਤੇ ਲੈ ਗਿਆ। ਕਿੱਡੀਆਂ ਸੋਹਣੀਆਂ ਚੂੜੀਆਂ, ਕਿੱਡੀਆਂ ਭਾਰੀਆਂ ਵੇਖ ਬਣਾਈਆਂ ਮੈਂ, ਤੈਨੂੰ ਕੀ ਪਤਾ ਵਾ? ਐਡੀਆਂ ਹਾਰੀਆਂ ਚੂੜੀਆਂ ਘਰ ਪਾ ਕੇ ਬੈਠੀ ਆ।
ਮੈਂ ਚਾਹ ਲਿਆਵਾਂ ਮੰਮੀ?
ਕਿਤੇ ਛਾਪ ਛੁੱਲਾ ਹੋਏਗਾ ਮਾੜਾ ਮੋਟਾ ਤੇ ਫਿਰ ਵੀ ਆ। ਆ ਪਤਾ ਕਿੰਨੇ ਦੀਆਂ ਵਾ? ਆ 2 ਲੱਖ ਦੀਆਂ ਦੋ ਚੂੜੀਆਂ ਹੀ ਆ, ਤੋਲੇ ਤੋਲੇ ਤੋਂ ਉੱਤੇ ਆ।
ਹਾਏ ਮੰਮੀ, ਮੇਰਾ ਉਦਾਂ ਦਿਲ ਕਰਨ ਡਿਆ ਤੇ ਮੈਂ ਪਾ ਲਿਆ ਸੀ।
ਨਹੀਂ ਤੈਨੂੰ ਨੀ ਪਤਾ ਸਮਾਂ ਕਿੱਦਾਂ ਚੱਲਣ ਡਿਆ ਵਾ? ਮੈਂ ਵੀ ਘਰ ਨਹੀਂ, ਤੇਰਾ ਪਿਓ ਵੀ ਘਰ ਨਹੀਂ ਹੈ, ਤੇ ਤੂੰ ਕੱਲੀ ਘਰ ਤੁਰੀ ਫਿਰਨ ਡਈ ਆ। ਉਹ ਸਨੀ ਬਾਹਰ ਤੁਰਿਆ ਜਾਂਦਾ ਸੀਗਾ ਤੇ ਜੇ ਤੇਰੇ ਹੱਥੀਂ ਕੇ ਵੇਖ ਲੈਂਦਾ ਤੇ ਚੂੜੀਆਂ ਦੇ ਤੇ ਛੱਡ, ਤੇਰੇ ਉਹ ਦਾਤਰ ਦੂਤਰ ਮਾਰ ਕੇ ਨਾ ਮਾਰ ਕੇ ਸੁੱਟ ਜਾਣੇ ਸੀ ਤੈਨੂੰ, ਤੇਰਾ ਜਿਹੜਾ ਜੀ ਕਰਦਾ ਸੀਗਾ। ਜਾ ਹੁਣ ਘੁੱਟ ਚਾਹ ਬਣਾ ਲਿਆ। ਪਤਾ ਨਹੀਂ ਕਿਤੇ ਦਿਮਾਗ ਕਿੱਥੇ ਐ ਕੁੜੀ ਦਾ। ਲੋਕੀ ਤੇ ਕਿਤੇ ਛੜੀ ਸਾਪ ਨਹੀਂ ਪਾਉਂਦੇ ਅੱਜ ਕੱਲ, ਕਿਤੇ ਮਾਸਾ ਕਿਤੇ ਟਾਪਸ ਨਹੀਂ ਪਾਉਂਦੇ ਕੰਨਾਂ ਵਿੱਚ ਸੋਨੇ ਦੇ, ਤੇ ਕਿਤੇ ਇਹਨੇ ਵੇਖ ਕਿੱਡਾ ਰੱਖਿਆ ਚੂੜੇ ਪਾ ਕੇ ਕਿਤੇ। ਇਹਨਾਂ ਨੂੰ ਹੁਣ ਮੈਂ ਸਾਂਭ ਕੇ ਰੱਖਣੀ ਆ। ਇਹਨੂੰ ਕੀ ਪਤਾ ਵਾ, ਕਦਰ ਹੀ ਨਹੀਂ ਕਿਸੇ ਚੀਜ਼ ਦੀ ਤੇ ਗੱਲ ਕਾਹਦੀ ਆ। ਉਹੋ ਜਿਹੇ ਘਰ ਚੋਂ ਆਈ ਆ, ਨਾ ਕਿਤੇ ਮਾਂ ਨੇ ਵੇਖਿਆ ਹੋਣਾ ਸਾਰੀ ਉਮਰ ਸੋਨਾ ਤੇ ਨਾ ਧੀ ਨੇ, ਸਮਝ ਕੇ ਓਦਾਂ ਹੀ ਚੂੜੀਆਂ ਜਿੱਦਾਂ ਦੂਜੀਆਂ ਪਾਈ ਦੀਆਂ ਕੱਚ ਦੀਆਂ, ਓਦਾਂ ਹੀ ਚੁੱਕ ਕੇ ਪਾ ਲਈਆਂ, ਮੇਰਾ ਜੀ ਕੀਤਾ ਸੀਗਾ। ਤੇ ਤੇਰੇ ਜੀ ਕੋਲੋਂ ਮੈਂ ਕੀ ਲੈਣਾ ਵਾ? ਦੱਸ, ਮੇਰਾ ਤਾਂ ਇੰਨਾ ਨੁਕਸਾਨ ਕਰਾਉਣਾ ਸੀ ਤੂੰ ਮਿੰਟੋ ਮਿੰਟੀ। ਜੇ ਮੈਂ ਨਾ ਵਹਿੰਦੀ ਤੇ ਭਾਵੇਂ ਏਦਾਂ ਹੀ ਚੂੜੀਆਂ ਪਾ ਕੇ ਬਾਹਰ ਸਬਜ਼ੀ ਤੋੜਨ ਚਲ ਜਾਂਦੀ। ਹੱਦ ਹੀ ਹੋਈ ਇਹਦੇ ਵਾਲੀ ਕਿਤੇ, ਪਤਾ ਨਹੀਂ ਅਕਲ ਕਦੋਂ ਆਉਣੀ ਇਹਨੂੰ। ਮੈਨੂੰ ਤੇ ਕੁੜੀ ਨੇ ਖਾ ਹੀ ਲਿਆ ਵਾ ਕਿਤੇ, ਨਾ ਕਿਤੇ ਰੋਟੀ ਪਾਣੀ ਬਣਾਉਣ ਦੀ ਅਕਲ ਆ, ਨਾ ਸਫਾਈਆਂ ਦੀ, ਨਾ ਬਹਿਣ ਖਲੋਣ ਦੀ। ਕਿੱਥੇ ਕਿੱਥੇ ਸਮਝਾਵਾਂ ਇਹਨੂੰ ਮੈਂ, ਹਰ ਚੀਜ਼ ਦੱਸਣੀ ਪੈਂਦੀ ਆ, ਫੇਰ ਕਿਤੇ ਇਹਨੂੰ ਪਤਾ ਲੱਗਦਾ ਵਾ। ਪਹਿਲਾਂ ਤਾਂ ਇਹਨਾਂ ਨੂੰ ਹੁਣ ਰੱਖਾਂ ਤੇ ਫੇਰ ਹੋਰ ਕੋਈ ਕੰਮ ਕਰਦੀ ਆ। ਕਿਤੇ ਮੇਰੇ ਹੱਥੋਂ ਇੱਧਰ ਉੱਧਰ ਹੋ ਗਈਆਂ ਨਾ ਤੇ ਫੇਰ ਸਾਰਾ ਘਰ ਸਿਰ ਤੇ ਚੁੱਕ ਲੈਣਾ ਵਾ ਸਾਰਿਆਂ ਨੇ ਵੀ ਵੱਡੀ ਸਿਆਣੀ ਬਣੀ ਸੀ ਇਹ।
ਹਾਏ, ਜੇ ਮੈਂ ਇੰਨੇ ਚਾਵਾਂ ਨਾਲ ਚੂੜੀਆਂ ਪਾ ਹੀ ਲਈਆਂ ਸੀ, ਮੰਮੀ ਨੇ ਆਉਂਦਿਆਂ ਉਹ ਵੀ ਲਵਾਤੀਆਂ। ਜੇ ਮੈਂ ਉਦਣ ਝਾਂਜਰਾਂ ਪਾਈਆਂ, ਮੰਮੀ ਨੇ ਉਹ ਵੀ ਮੇਰੀਆਂ ਲਵਾਤੀਆਂ। ਮੈਨੂੰ ਸਮਝ ਨਹੀਂ ਆਉਂਦੀ ਮੰਮੀ ਦਾ ਮੇਰੇ ਨਾਲ ਕਾਹਦਾ ਵੈਰ ਆ। ਚੱਲ ਹੁਣ ਕਹੂੰਗੀ ਮੰਮੀ ਨੂੰ ਵੀ ਮੈਨੂੰ ਚੂੜੀਆਂ ਹੋਰ ਲਿਆ ਦਿਓ ਕੋਈ, ਹੋਰ ਪਾ ਲੈਨੀ ਆ। ਮੰਮੀ ਤਾਂ ਆਉਂਦਿਆਂ ਹੀ ਦੁਆਲੇ ਹੋ ਜਾਂਦੇ ਆ। ਚੱਲ ਮੈਂ ਚਾਹ ਬਣਾ ਦਾਂ, ਆਉਣਾ ਫਿਰ ਮੈਨੂੰ ਮੇਰੇ ਦੁਆਲੇ ਹੋ ਜਾਣ।
ਚੱਲ ਯਾਰ, ਟਾਈਮ ਨਾਲ ਪੱਠੇ ਪੈ ਗਏ ਆ। ਦਲਜੀਤ ਦੀ ਮਾਂ ਨੂੰ ਕਹਿਨਾ, ਹੋਰ ਕੋਈ ਕੰਮ ਧੰਦਾ ਹੈਗਾ ਤੂੰ ਦੱਸ ਦੇ।
ਮੇਰੀ ਗੱਲ ਸੁਣੋ।
ਹਾਂਜੀ।
ਪਾ ਲਏ ਜੇ ਪੱਠੇ?
ਆਹੋ।
ਤੇ ਅੱਜ ਨਾ ਮੇਰਾ ਬੜਾ ਹੀ ਜੀ ਕਰਨ ਡਿਆ ਵਾ ਦਲਜੀਤ ਕੋ ਜਾਣ ਵਾਸਤੇ, ਤੇ ਏਦਾਂ ਨਾ ਕਰੀਏ, ਜਾ ਕੇ ਮਿਲ ਕੇ ਨਾ ਆਈਏ ਕੁੜੀ ਨੂੰ।
ਹੈਂ? ਵੇਲਾ ਕੰਮ ਹੀ ਇੱਕ ਦੋ ਕਰਨ ਵਾਲੇ ਨਿੱਕੇ ਨਿੱਕੇ ਜੀ।
ਟਾਈਮ ਵੀ ਥੋੜਾ ਰਹਿ ਗਿਆ ਵਾ ਨਾ।
ਹੈਂ?
ਤੇ ਮੈਨੂੰ ਇਹ ਆ ਵੀ ਨਿਆਣਾ ਘਬਰਾਇਆ ਹੁੰਦਾ ਵਾ, ਤੇ ਚੱਲ ਜਾਵਾਂਗੇ ਕਿਤੇ ਸੌ ਸਿੱਖ ਮੱਤ ਦੇ ਕੇ ਆਉਂਗੀ ਆਪਣੀ ਧੀ ਨੂੰ ਮੈਂ।
ਚੱਲ ਇਹ ਤੇ ਗੱਲ ਤੇਰੀ ਠੀਕ ਆ।
ਹੈਂ? ਆਹੋ।
ਹੁਣ ਨਾ ਥੋੜੇ ਬਹੁਤੇ ਘਰ ਪੈਸੇ ਵੀ ਰੱਖਿਆ ਕਰੀਏ।
ਆਹ ਨਹੀਂ, ਪੈਸੇ ਤੇ ਚਾਹੀਦੇ ਆ।
ਹੈਂ?
ਤੇ ਦੂਜੀ ਗੱਲ ਇਹ ਆ ਵੀ ਹੁਣ ਜਿਹੜਾ ਮੈਂ ਉਹਨੂੰ ਜਾ ਕੇ ਗੱਲ ਕਰਨੀ ਆ, ਉਹ ਮੈਂ ਹੀ ਕਰਨੀ ਆ, ਹੁਣ ਫੋਨਾਂ ਤੇ ਉਹ ਗੱਲਾਂ ਨਹੀਂ ਹੁੰਦੀਆਂ।
ਹੂੰ। ਓਏ ਆਹੋ, ਮੈਂ ਤੇ ਨਾ ਆ ਪੱਠੇ ਪਾਉਣ ਤੋਂ ਪਹਿਲਾਂ ਆੜਤੀ ਵੱਲ ਹੋ ਗਿਆ ਸੀ।
ਅੱਛਾ।
ਉਹ ਹਿਸਾਬ ਸੂਬ ਕਣਕ ਦਾ ਕਰਾ ਕੇ ਆਇਆ ਵਾਂ।
ਅੱਛਾ ਅੱਛਾ।
ਉਹ ਕਹਿਣ ਡਿਆ, ਕਹਿੰਦਾ ਵੀ ਜਿਹੜੇ ਵਾਧੇ ਪੈਸੇ ਆ ਨਾ, ਤੇ ਉਹ ਮੈਨੂੰ ਆਪਣੇ ਕੱਲ ਪਰਸੋਂ ਤੱਕ ਲੈ ਜਿਓ।
ਹੂੰ। ਠੀਕ ਵਾ।
ਤੇ ਮੈਂ ਕਹਿੰਦਾ ਵਾਂ ਵੀ ਉਹ ਨਾ ਸਾਰੇ ਪੈਸੇ ਲੈ ਕੇ ਤੇ ਘਰੇ ਰੱਖ ਲਈਏ।
ਏਦਾਂ ਕਰੋ, ਪੈਸੇ ਮਿਲਦੇ ਆ ਨਾ, ਤੇ ਫੇਰ ਹੀ ਜਾਵਾਂਗੇ ਉੱਥੇ।
ਹੈਂ? ਆਹੋ। ਉਹੋ ਤੇ ਗੱਲ ਵਾ ਕਿ ਦੱਸਾਂ ਗੱਲ ਕੀ ਆ, ਮੰਨ ਲਓ ਕਿਤੇ ਲੋੜ ਪੈ ਗਈ ਤੇ ਮੁੜ ਕੇ ਫਿਰ ਕਿਹਦੇ ਮੂੰਹ ਵੱਲ ਵੇਖਾਂਗੇ ਉੱਥੇ, ਠੀਕ ਨੀ?
ਹੈਂ? ਨਾਲੇ ਕੁੜੀ ਨੂੰ ਮਿਲ ਆਵਾਂਗੇ। ਨਹੀਂ ਨਹੀਂ।
ਇਹੋ ਜਿਹੇ ਕੰਮਾਂ 'ਚ ਕਦੀ ਦਵਾਈ ਲਿਆ, ਕਦੀ ਕੋਹ ਕਦੀ ਕੋਹ, ਤੇ ਮੁੜ ਕੇ ਹੁਣ ਅਸੀਂ ਵੀ ਸਿਆਣੇ ਬਿਆਣੇ, ਤੇ ਮੁੜ ਕੇ ਜੇਬ 'ਚੋਂ ਕੱਖ ਨਿਕਲਦੇ ਬੁਰੇ ਲੱਗੀਦਾ ਵਾ।
ਹੂੰ। ਨਹੀਂ ਨਹੀਂ, ਪੈਸੇ ਤੇ ਕੋਲ ਚਾਹੀਦੇ ਚਾਹੀਦੇ ਆ।
ਹੈਂ? ਉਹੀ ਗੱਲ ਵਾ ਨਾ। ਤਾਂ
ਏਦਾਂ ਕਰਾਂਗੇ, ਪੈਸੇ ਮਿਲ ਜਾਂਦੇ ਆ ਨਾ ਤੇ ਫੇਰ ਹੀ ਜਾਵਾਂਗੇ, ਨਾਲੇ ਚੱਲ ਕੁੜੀ ਨੂੰ ਮਿਲਾਂਗੇ, ਕੁੜੀ ਦਾ ਮਨ ਹੋਰ ਦਾ ਹੋਰ ਹੋ ਜਾਊਗਾ। ਗੱਲ ਤੇ ਵਿਚਾਰੀ ਫੋਨ ਤੇ ਕਰਦੀ ਆ, ਪਰ ਨਾ ਬੁੱਝੀ ਬੁੱਝੀ ਜੀ ਗੱਲ ਕਰਦੀ ਆ ਹੁਣ। ਅੱਗੇ ਜਿੱਦਾਂ ਹੱਸਦੀ ਖੇਡਦੀ ਹੁੰਦੀ ਸੀ ਨਾ, ਓਦਾਂ ਨਹੀਂ ਹੱਸਦੀ ਖੇਡਦੀ ਹੁਣ।
ਆਹੋ। ਮੇਰੀ ਗੱਲ ਸੁਣ, ਉੱਥੇ ਜਾਣਾ ਵੀ ਹੈਗਾ ਨਾ ਤੇ ਰੁਪਈਆ 5-4 ਹਜ਼ਾਰ ਉਹਨੂੰ ਵੱਖਰਾ ਕੁੜੀ ਨੂੰ ਫੜਾ ਦੇ।
ਕੋਈ ਨਹੀਂ, ਮੈਂ ਦੇ ਆਉਂਗੀ, ਤੁਸੀਂ ਲੈ ਆਇਓ ਨਾ।
ਠੀਕ ਨੀ? ਸੌ ਚੀਜ਼ਾਂ ਲੈਣ ਦੇਣ ਵਾਲੀ, ਬੰਦਾ ਆਪ ਖਾ ਪੀ ਲੈਂਦਾ ਲਿਆ ਕੇ, ਠੀਕ ਨੀ?
ਹੂੰ।
ਉਸ ਤਰ੍ਹਾਂ ਕਿਸੇ ਨੂੰ ਕਹਿਣਾ ਤੇ ਕਿਸੇ ਨੇ ਲਿਆ ਕੇ ਦਿੱਤੀ। ਚਲੋ ਗੁਰਸ਼ਰਨ ਵੀ ਚੰਗਾ ਵਾ, ਉਹਨੂੰ ਕਿਹਾ ਕੋ ਤੂੰ ਲੈ ਲਿਆ ਕਰੂਗਾ।
ਹੂੰ। ਨਹੀਂ, ਸਾਰਾ ਟੱਬਰ ਹੀ ਬੜਾ ਚੰਗਾ, ਬਥੇਰਾ ਕਰਦੇ ਆ।
ਆਹੋ।
ਇੱਕ ਸੱਸ ਹੀ ਆ ਥੋੜੀ ਜਿਹੀ ਉਦਾਂ ਦੀ।
ਉਹ ਚੱਲ ਕੋਈ ਗੱਲ ਨਹੀਂ।
ਆਹੋ।
ਉਹ ਜਦੋਂ ਮਹਾਰਾਜ ਨੇ ਕਿਰਪਾ ਕਰਤੀ ਨਾ, ਤੇ ਉਹਨਾਂ ਵੀ ਰੰਗਾਂ 'ਚ ਰੰਗੇ ਜਾਣਾ, ਕੋਈ ਗੱਲ ਨਹੀਂ।
ਹੂੰ। ਹੁਣ ਤੇ ਮੈਨੂੰ ਇੱਕੋ ਟੈਨਸ਼ਨ ਲੱਗੀ ਰਹਿੰਦੀ ਆ ਵੀ ਕਿਤੇ ਧੀ ਨਾ ਹੋ ਜੇ, ਰੱਬ ਪੋਤੀ ਦੇ ਦੇ ਮੇਰੀ ਧੀ ਨੂੰ।
ਉਹ ਚੱਲ ਕੋਈ ਗੱਲ ਨਹੀਂ, ਜੀਵਨ ਹੈ ਇਹ ਤੇ ਪ੍ਰਮਾਤਮਾ ਦੇ ਹੱਥ ਵੱਸ ਵਾ। ਜੇ ਬੰਦੇ ਦੇ ਹੱਥ ਵੱਸ ਹੋਵੇ ਨਾ, ਤੇ ਬੰਦਾ ਤੇ ਤੈਨੂੰ ਪਤਾ ਸਭ ਕੁਝ ਕਰ ਲੇ ਇੱਕ ਦਿਨ 'ਚ।
ਗੱਲ ਵਾਕਿਆ ਤੁਹਾਡੀ ਠੀਕ ਵਾ।
ਆਹ।
ਚੱਲ ਅਰਦਾਸਾਂ ਤੇ ਦਿਨ ਰਾਤ ਕਰਨ ਡਏ ਆ, ਬਾਕੀ ਜੋ ਉਹਨੂੰ ਚੰਗਾ ਲੱਗੇ।
ਉਹ ਚਲੋ ਇਹ ਆ ਵੀ ਧੀ ਭੈਣ ਦੀ ਇੱਜ਼ਤ ਵੱਧ ਜਾਂਦੀ ਹੈ ਵੀ ਘਰ ਬਾਲ ਬੱਚਾ ਹੋ ਜੇ ਤੇ ਹਨਾ।
ਹਮ, ਸਹੀ ਗੱਲ ਵਾ।
ਹਾਂ।
ਚੱਲ ਆਜੋ, ਘੁੱਟ ਚਾਹ ਬਣਾਈ ਸੀ ਮੈਂ, ਪੀ ਲਓ ਆਣ ਕੇ।
ਹੈਂ?
ਚਾਹ ਬਣਾਈ, ਆਜੋ, ਆਓ ਚੱਲੀਏ।
ਪਹਿਲੋਂ ਨਾ ਮੈਨੂੰ ਇੱਕ ਪਾਣੀ ਦਾ ਗਲਾਸ ਦੇਈਂ ਤੇ ਬਾਅਦ ਚ ਫਿਰ ਚਾਹ ਪੀ।
ਚੱਲ ਆਜੋ, ਪਾਣੀ ਪਿਆਲਦੀ ਆਜੋ।
ਆਹੋ।
ਗੁਸ਼ਰਨ, ਤੁਸੀਂ ਤਾਂ ਫੋਨ ਫੜ ਕੇ ਬੈਠੇ ਜੇ, ਜੇ ਮੈਂ ਫੜ ਲੈਂਦੀ ਆ, ਮੰਮੀ ਤੇ ਕਿਤੇ ਮੈਨੂੰ ਫੋਨ ਵੀ ਨਹੀਂ ਵੇਖਣ ਦਿੰਦੇ, ਨਾ ਕਿਤੇ ਟੀਵੀ ਵੇਖਣ ਦਿੰਦੇ ਆ।
ਕਿਉਂ, ਕੀ ਕਹਿੰਦੇ ਮੰਮੀ?
ਕਹਿੰਦੇ ਜਿੱਦਾਂ ਦੀਆਂ ਤੂੰ ਸ਼ਕਲਾਂ ਵੇਂਦੀ ਇਹੋ ਜਿਹਾ ਨਿਆਣਾ ਜੰਮ ਲੇਂਗੀ।
ਲੈ ਦੱਸ, ਮੰਮੀ ਤੇ ਰਹੇ ਉਹੀ ਪੁਰਾਣੇ ਖਿਆਲ, ਇਹ ਨਹੀਂ ਸੁਧਰ ਸਕਦੇ। ਚੱਲ ਕੋਈ ਨਾ, ਤੂੰ ਬੂਹਾ ਬੰਦ ਕਰਕੇ ਵੇਖ ਬੂ ਲਿਆ ਕਰ।
ਹਾਂ, ਮੰਮੀ ਉੱਤੇ ਹੀ ਆ ਜਾਂਦੀ।
ਉਹ ਕੁਛ ਨਹੀਂ ਹੁੰਦਾ।
ਯਾਰ ਮੈਂ ਤੁਹਾਡੇ ਨਾਲ ਗੱਲ ਕਰਨੀ, ਮੇਰਾ ਨਾ ਪਿੰਡ ਜਾਣ ਨੂੰ ਬੜਾ ਜੀ ਕਰਨ ਡਿਆ।
ਯਾਰ ਮੈਂ ਤੇਰੀ ਗੱਲ ਸਮਝ ਸਕਦਾ, ਪਰ ਜਿੱਥੇ ਨਜ਼ਰ ਕੱਢ ਲਿਆ ਤੇ ਹੋਰ ਥੋੜਾ ਟਾਈਮ ਕੱਢ ਲਾ।
ਚਲੋ ਉਹ ਤੇ ਮੈਂ ਕੱਢ ਹੀ ਲੈਣਾ ਹੁਣ।
ਤੂੰ ਇੱਕ ਕੰਮ ਕਰ ਹਾਂ, ਤੂੰ ਆਪਣੀ ਮੰਮੀ ਨੂੰ ਫੋਨ ਕਰ ਕਿ 2 ਦਿਨ ਤੇਰੇ ਕੋਲ ਆਣ ਕੇ ਉਹੀ ਰਹਿ ਜਾਣ, ਤੇਰਾ ਮਨ ਹੋਰ ਹੋ ਜਾਊਗਾ।
ਤੁਹਾਨੂੰ ਪਤਾ ਉਹ ਨਹੀਂ ਨਾ ਰਹਿ ਸਕਦੇ ਆਣ ਕੇ, ਉਹਨਾਂ ਦਾ ਸਰਦਾ ਨਹੀਂ ਪਿੱਛੇ।
ਉਹ ਚੱਲ ਕੋਈ ਨਾ ਕੋਈ ਹੀਲਾ ਕਰਕੇ, 2 ਦਿਨ ਦੀ ਕਿਹੜੀ ਗੱਲ ਹੁੰਦੀ ਆ।
ਚੱਲ ਦਿਨੇ ਦਿਨੇ ਆ ਜਾਣਗੇ, ਤੁਹਾਨੂੰ ਪਤਾ ਜੇ ਰਾਤ ਰਹੇ ਤੇ ਫਿਰ ਮੰਮੀ ਵੀ ਕਿੰਨੀਆਂ ਗੱਲਾਂ ਕਰਦੀ ਆ।
ਓ ਯਾਰ ਮੰਮੀ ਬਾਰੇ ਨਾ ਤੂੰ ਸੋਚਿਆ ਕਰ, ਮੰਮੀ ਨੇ ਤੇ ਜੋ ਕਰਨਾ ਉਹਨੇ ਕਰਨਾ ਹੀ ਕਰਨਾ। ਕੋਈ ਗੱਲ ਨਹੀਂ, ਆਪੇ ਹਟ ਜੂ ਮੰਮੀ ਟਾਈਮ ਦੇ ਹਿਸਾਬ ਨਾਲ। ਤੂੰ ਕਰ ਫੋਨ, ਕੋਈ ਨਾ ਕੋਈ ਹੀਲਾ ਕਰ ਲੈਣਗੇ।
ਚੱਲ ਉਹ ਤੇ ਮੈਂ ਕਰ ਲੈਣੀ, ਕੋਈ ਨਹੀਂ।
2 ਦਿਨ ਦੀ ਕਿਹੜੀ ਗੱਲ ਆ, ਤੇਰਾ ਮਨ ਹੋਰ ਹੋ ਜੂ।
ਹਾਂ ਗੁਰਸ਼ਰਨ ਹੈ ਯਾਰ, ਇੰਨਾ ਟਾਈਮ ਨਿਕਲ ਗਿਆ ਪਰ ਮੰਮੀ ਦੇ ਸੁਭਾਅ ਦਾ ਵੇਖ ਲਓ ਮਾਸਾ ਫਰਕ ਨਹੀਂ ਪਿਆ ਹੈਗਾ।
ਉਹ ਚੱਲ ਕੋਈ ਨਹੀਂ, ਟਾਈਮ ਦੇ ਹਿਸਾਬ ਨਾਲ ਆਪੇ ਪੈ ਜਾਊਗਾ।
ਮੰਮੀ ਤੇ ਸਗੋਂ ਹੋਰ ਹੀ ਗੁੱਸਾ ਕਰਦੇ ਰਹਿੰਦੇ ਆ।
ਉਹ ਚੱਲ ਯਾਰ ਕੀ ਕਹਿ ਸਕਦੇ ਹੁਣ ਮੰਮੀ ਨੂੰ ਹਨਾ।
ਯਾਰ ਮੈਨੂੰ ਤੇ ਇੱਕ ਗੱਲ ਹੋਰ ਵੀ ਡਰ ਲੱਗਦਾ ਵਾ।
ਕਿਹੜੀ ਤੋਂ?
ਮੰਮੀ ਨੇ ਤੇ ਮੈਨੂੰ ਦੋ ਤਿੰਨ ਵਾਰੀ ਗੱਲਾਂ ਗੱਲਾਂ 'ਚ ਸੁਣਾਤਾ ਵਾ ਵੀ ਜੇ ਕੁੜੀ ਹੋ ਗਈ ਤੇ ਫਿਰ ਵੇਖ ਲਈ।
ਕੀ? ਉਹ ਦੱਸ ਕੁੜੀ ਮੁੰਡੇ 'ਚ ਕੁਛ ਹੁੰਦਾ ਵਾ ਫਰਕ?
ਉਹ ਕਹਿੰਦੇ ਮੈਨੂੰ ਤੇ ਪੋਤਾ ਹੀ ਚਾਹੀਦਾ ਵਾ।
ਉਹ ਜੋ ਵੀ ਦੇਣਾ ਮਾਲਕ ਨੇ ਦੇਣਾ ਵਾ, ਠੀਕ ਆ, ਜੋ ਵੀ ਹੋਊਗਾ ਨਾ ਠੀਕ ਹੀ ਠੀਕ ਆ, ਤੂੰ ਨਾ ਬਹੁਤਾ ਸੋਚਿਆ ਕਰ। ਮੰਮੀ ਰਹੀ ਗੱਲ ਮੰਮੀ ਦੀ, ਕੋਈ ਗੱਲ ਨਹੀਂ।
ਮੈਨੂੰ ਤੇ ਨਾ ਪਰ ਯਾਰ ਅੱਜ ਦੇ ਸਮੇਂ 'ਚ ਕੋਈ ਫਰਕ ਨਹੀਂ ਸਮਝਦਾ, ਪਰ ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਮੰਮੀ ਕਿਉਂ ਏਦਾਂ ਕਰਦੇ ਆ।
ਉਹ ਯਾਰ ਕੋਈ ਗੱਲ ਨਹੀਂ ਆ, ਮੰਮੀ ਦੀ ਸੋਚ ਆਪੇ ਬਦਲ ਜੂਗੀ ਟਾਈਮ ਦੇ ਹਿਸਾਬ ਨਾਲ।
ਮੈਂ ਤੇ ਕਹਿੰਦੀ ਸਗੋਂ ਧੀਆਂ ਜਿਹੜੀਆਂ ਪੁੱਤਾਂ ਨਾਲੋਂ ਵੀ ਜ਼ਿਆਦਾ ਚੰਗੀਆਂ ਵਾ।
ਓਏ ਉਹ ਤਾਂ ਗੱਲ ਤੇਰੀ ਠੀਕ ਵਾ, ਚਲੋ ਕੋਈ ਗੱਲ ਨਹੀਂ ਆ, ਜੋ ਦਊ ਮਾਲਕ ਠੀਕ ਹੀ ਦਊਗਾ, ਕੋਈ ਗੱਲ ਨਹੀਂ, ਬਹੁਤੀ ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਆ?
ਠੀਕ।
ਆਹ ਤੇ ਆਪਣੀ ਮੰਮੀ ਨੂੰ ਕਰ ਫੋਨ, ਤੇਰਾ ਮਨ ਹੋਰ ਹੋਊਗਾ।
ਹਾਂ ਮੈਂ ਕਰਦੀ ਕੋਈ ਨਾ। ਠੀਕ ਆ।
ਠੀਕ ਆ, ਹੁਣ ਮੰਮੀ ਆਜੂ ਫਿਰ ਤਾਂ ਟਾਈਮ ਲੰਘਦਾ, ਫਿਰ ਤੂੰ ਰਹਿ ਹੀ ਜਾ ਕੇ 10 ਦਿਨ, ਠੀਕ ਆ?
ਹਾਂ।
ਉਹ ਨਾਲ ਡੈਡੀ ਨੂੰ ਕਹੀ ਤੁਸੀਂ ਵੀ ਆ ਜਾਂਦੇ, ਉਹ ਆਏ ਹੀ ਨਹੀਂ, ਪਿਛਲੀ ਵਾਰ ਵੀ ਨਹੀਂ ਆਏ।
ਆਹੋ ਨਹੀਂ ਕਹੂੰਗੀ ਮੰਮੀ ਨੂੰ। ਨਹੀਂ ਯਾਰ ਕਿ ਮੰਮੀ ਨੂੰ ਕਹੂੰਗੀ ਡੈਡੀ ਨੂੰ ਨਾਲ ਲੈ ਕੇ ਆਇਓ।
ਆਹ ਕੇ ਰਿਸ਼ਤੇਦਾਰ ਨੂੰ ਕਹਿ ਦੋ ਯਾਰ ਤੁਹਾਡੇ ਘਰ ਰੁਕ ਜਾਣਗੇ।
ਘਰੇ ਤੇ ਗੁੰਨੂ ਤੁਹਾਨੂੰ ਪਤਾ ਹੀ ਹੈ, ਔਖਾ ਹੀ ਹੋ ਜਾਂਦਾ ਕੋਈ।
ਉਹ ਕਿਸੇ ਨੂੰ ਕਹਿ ਦੋ, ਆਪਣੇ ਕਿਸੇ ਭੂਆ ਭਾਵਾ ਨੂੰ ਕਹਿ ਦੋ, ਕਿਸੇ ਨੂੰ ਮਾਮੇ ਨੂੰ।
ਭੂਆ ਕਿੱਥੋਂ ਆਉਂਦੇ ਆ?
ਉਹ ਯਾਰ ਕਹਿ ਕੇ ਵੇਖ ਲੈ ਤੂੰ ਆਪੇ ਜੀ ਮਨਾ ਕਰੀ ਜਾਣੀ।
ਚੱਲ ਮੈਂ ਵੇਖ ਲਾਂਗੀ।
ਚਲੋ ਕੋਈ ਗੱਲ ਨੀ, ਕਰ ਲਾ ਫਿਰ ਫੋਨ ਤੋਂ।
ਚੱਲ ਮੈਂ ਕਰਦੀ ਹਾਂ ਫੋਨ।
ਆ ਗਏ ਜੇ?
ਆਹੋ ਆ ਗਿਆ ਆ ਗਿਆ।
ਹਾਏ ਹਾਏ ਕਿੱਦਾਂ ਲਿਬੜੇ ਤੇ ਆਹ ਕਿੱਦਾਂ ਮੈਲ ਚਵਾਚੇ ਦਾ ਵਾਸ ਨੂੰ ਭਰਤਾ ਸਾਰਾ ਹੀ ਦੱਸ। ਕਿਤੇ ਉੱਥੋਂ ਧੋ ਲੈਂਦੇ ਹੱਥ ਕਿੱਦਾਂ ਗੰਦੇ ਕੀਤੇ ਆ।
ਜੇ ਮੈਂ ਲਿਬੜਿਆ ਨਾ ਤੇ ਤੂੰ ਹੀ ਦਿਖ ਰਹੀ ਹੈ ਪਤਾ।
ਆਹਾ ਇਹ ਕੀ ਮਤਲਬ ਹੋਇਆ?
ਆਹੋ, ਮਿਹਨਤ ਤਾਂ ਕਰਦਾ ਤਾਂ ਹੀ ਉਹ ਟੌਰ ਕੱਢਦੀ ਨਾ ਤੂੰ।
ਟੌਰ ਕੱਢਣਾ ਆਪਣੇ ਹੱਥ 'ਚ ਹੁੰਦਾ, ਤੁਸੀਂ ਨੀ ਕੱਢ ਲਿਆ।
ਸਾਡੇ ਕਰਮਾਂ 'ਚ ਕਿੱਥੇ ਟੌਰ ਵਾ, ਸਾਡੇ ਕਰਮਾਂ 'ਚ ਕੰਮ ਹੀ ਆ।
ਆਹੋ ਕੰਮ ਤੇ ਬੰਦੇ ਕੰਡੇ ਤੇ ਤੁਸੀਂ ਕੰਡੇ ਜੇ ਬਾਹਰ।
ਸਿਆੜ ਨਹੀਂ ਕੱਢਣੇ ਨਾਲ।
ਅੱਛਾ ਸਿਆੜ ਕੱਢਣ ਡੇ ਜੇ।
ਆਹੋ,
ਤਾਂ ਆਪਣਾ ਮੁੰਡਾ ਵੀ ਕੱਢ ਲੈਣਾ ਸੀ ਬਾਹਰ, ਗੋਡੇ ਨਾਲ ਗੋਡਾ ਜੋੜ ਕੇ ਬੈਠਾ ਅੰਦਰ।
ਉਹਨੂੰ ਮੈਂ ਆਪ ਘਲਾਇਆ, ਠੀਕ ਨਹੀਂ ਸੀਗਾ ਥੋੜਾ ਜਿਹਾ।
ਨਾ ਕੀ ਹੋ ਗਿਆ ਉਹਨੂੰ?
ਸਿਰ ਪੀੜ ਡਿਆ ਕਰ, ਮੈਂ ਕਿਹਾ ਚੱਲ ਜਾ, ਮੁੜ ਕੇ ਖਾ ਦੇ ਪਾਣੀ ਬਾਅਦ ਚ ਪਾ ਲਾਂਗੇ।
ਅੱਛਾ
ਤੇ ਤੈਨੂੰ ਕੀ ਹੋਇਆ, ਤੂੰ ਤੱਤੀ ਹੋਈ ਨਹੀਂ? ਮੈਂ ਤਾਂ ਬਾਹਰੋਂ ਆਇਆ ਕੰਮ ਕਰਦਾ, ਤੈਨੂੰ ਕੀ ਹੋ ਗਿਆ ਵਿਹਲੀ ਬੈਠੀ ਨੂੰ?
ਮੈਂ ਕੁਛ ਨਹੀਂ ਹੋਇਆ ਮੈਨੂੰ, ਮੈਂ ਤਾਂ ਓਦਾਂ ਹੀ ਬਸ ਤੁਰਦੀ ਫਿਰਦੀ ਆਈ, ਤੁਹਾਨੂੰ ਵੇਖਿਆ ਵਾ ਤੇ ਨਾ ਕਿਤੇ ਪਾਣੀ ਨਾ ਧਾਣੀ, ਤੇ ਬੰਦਾ ਕਿਤੇ ਆ ਕੇ ਇੱਕ ਅੱਧਾ ਫੇਰਾ ਮਾਰ ਲੈਂਦਾ ਘਰ।
ਤੈਨੂੰ ਗੱਲ ਹੋਈ ਆ, ਤੂੰ ਪਾਣੀ ਦੇ ਆਉਂਦੀ ਮਗਰ।
ਮੇਰੇ ਕੋਲ ਨੀ ਜਾਇਆ ਜਾਂਦਾ, ਧੁੱਪੇ ਸੜੀ ਧੁੱਪ ਆ ਬਾਹਰ, ਕਿਤੇ ਬਾਹਰ ਆਵਾਂ ਆ, ਮੇਰੇ ਕੋਲ ਨੀ ਚੱਲਦੇ ਪੈਰ, ਐਵੇਂ ਗੱਲਾਂ ਕਿੱਦਾਂ ਕਰੀ ਜਾਂਦੇ ਆ।
ਜ਼ਬਾਨ ਚੱਲਦੀ ਆ ਤੇ ਪੈਰ ਵੀ ਚਲਾ ਲਿਆ ਕਰ ਥੋੜੇ ਬਹੁਤੇ।
ਤੇ ਖਾਦ ਪਾਉਣ ਵਾਸਤੇ ਬੰਦਾ ਲੈ ਆਉਣਾ ਸੀ ਕੋਈ।
ਅੱਛਾ, ਆਪ ਬੰਦੇ ਨਹੀਂ ਕਿ ਆਪ ਕੀ ਹੋਇਆ, ਆਪ ਮਾਰੀ ਪਈ ਆ?
ਹਾਏ ਗੋਡੇ ਗੋਡੇ ਧੁੱਪ ਚੜੀ ਆ ਬਾਹਰ ਕਿਤੇ, ਹੈਂ ਕੀ ਕਰਦੇ ਹੁੰਦੇ ਤੁਸੀਂ ਵੀ ਦੱਸ।
ਤੇ ਬੰਦੇ ਨੂੰ ਧੁੱਪ ਨਹੀਂ ਲੱਗਦੀ?
ਸਿਆੜ ਕੱਢਣ ਡੇ ਜੇ, ਪਿੱਛੇ ਪਿੱਛੇ ਖਾਦ ਪਾਈ ਜਾਂਦਾ।
ਪਾਈ ਜਾਂਦਾ।
ਆਹੋ ਤੁਸੀਂ ਕੀ ਬਾਰ ਬਾਰ ਐਉਂ ਵੇਖੀ ਜਾਂਦੇ ਜੇ?
ਵੇਖਣ ਡਿਆ ਤੇ ਲਿਬੜਿਆ ਤੇ ਤੂੰ ਟੌਰ ਕੱਢਿਆ ਵਾ।
ਇਹ ਚ ਮੇਰਾ ਕਸੂਰ ਵਾ? ਤੁਸੀਂ ਵੀ ਕੱਢ ਲਓ। ਪ੍ਰੈਸ ਆ ਤੁਹਾਡੇ ਕੱਪੜੇ, ਕੁੜਤਾ ਪਜਾਮਾ ਪਾ ਕੇ ਬਹਿ ਜਾਓ ਤੁਸੀਂ ਵੀ। ਹਾਂ, ਚਲੋ।
ਗੱਲਾਂ ਆਉਂਦੀਆਂ ਹੀ।
ਪੀ ਲਓ ਚਾਹ ਪਾਣੀ, ਪੀਣਾ ਵਾ ਤੇ ਬਣਾ ਦਾਂ?
ਗੱਲਾਂ ਹੀ ਕਰਨੀਆਂ, ਤੂੰ ਬਣਾਉਣਾ ਕਿੱਥੇ ਆ ਤੂੰ?
ਉਹ ਬੰਦਿਆਂ ਨੇ ਪੀਣੀ ਚਾਹ ਕਿ ਠਹਿਰ ਕੇ ਅਜੇ ਪੀਣੀ?
ਰਹਿ ਜਾ, ਰੁਕ ਜਾ ਥੋੜਾ ਚਿਰ।
ਚਲੋ ਠੀਕ ਆ ਫਿਰ। ਆ ਧੋ ਲਓ ਹੱਥ ਚੰਗੀ ਤਰ੍ਹਾਂ ਸਾਬਣ ਨਾਲ, ਕਿੱਦਾਂ ਵੇਖ ਮੈਲ ਨਾਲ ਭਰੇ ਆ।
ਗੱਲਾਂ ਵੇਖ ਕਰਦੀ ਹੈ, ਸਾਰਾ ਦਿਨ ਆਪ ਨਿਖਰ ਕੇ ਬੈਠੀ ਰਹਿੰਦੀ ਆ, ਕੰਮ ਸਾਰਾ ਨਹੁੰ ਕਰਾਉਂਦੀ ਆ। ਸਾਨੂੰ ਤੇ ਆਪ ਹੀ ਕਰਨਾ ਪੈਣਾ ਵਾ।
ਗੁਰਸ਼ਰਨ ਦੀ ਗੱਲ ਵੀ ਸਹੀ ਆ ਵੀ ਮੰਮੀ ਹੁਣਾਂ ਨੂੰ ਫੋਨ ਕਰ ਹੀ ਲੈਂਦੀ ਆ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਕੁਛ ਨਹੀਂ ਕੁਛ ਨਹੀਂ, ਮੈਂ ਠੀਕ ਆ। ਹੋਰ ਡੈਡੀ ਠੀਕ ਆ? ਹਾਂਜੀ ਹਾਂਜੀ, ਨਹੀਂ ਘਰੇ ਸਾਰੇ ਵਧੀਆ। ਹਾਂਜੀ ਹਾਂਜੀ, ਗੁਰਸ਼ਰਨ ਵੀ ਠੀਕ ਆ। ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਮੈਨੂੰ ਆਣ ਕੇ ਮਿਲ ਜਾਓ। ਹਾਂ ਚਲੋ, ਦਿਨੇ ਦਿਨੇ ਆ ਜਿਓ, ਆ ਤੇ ਜਾਇਓ।
ਕੋਈ ਨਹੀਂ ਪੁੱਤ, ਆਵਾਂਗੇ ਤੇ ਜ਼ਰੂਰ। ਮੇਰਾ ਵੀ ਬਥੇਰਾ ਜੀ ਕਰਦਾ ਵਾ। ਉਦਣ ਗਏ ਸੀਗੇ ਤੇ ਘੜੀ ਦੀ ਘੜੀ ਤੇ ਵਾਪਸ ਆ ਗਏ ਮੁੜ ਕੇ, ਤੇ ਧਿਆਨ ਮੇਰਾ ਤੇਰੇ 'ਚ ਹੀ ਰਿਹਾ ਮੁੜ ਕੁੜ ਕੇ। ਆਹੋ, ਓਦਾਂ ਨਾ ਆਪਣਾ ਧਿਆਨ ਰੱਖਿਆ ਕਰ ਮੇਰੀ ਧੀ। ਅੱਛਾ, ਠੀਕ ਵਾ, ਚੱਲ ਮਾਲਕ ਦੀ ਮਿਹਰ ਹੋ ਜਾਣੀ ਆ, ਕੋਈ ਗੱਲ ਨਹੀਂ, ਥੋੜਾ ਟਾਈਮ ਰਹਿ ਗਿਆ ਹੁਣ ਤੇ। ਆਹੋ, ਹਾਂ, ਨਹੀਂ ਨਹੀਂ, ਹੁਣ ਨਾ ਕੰਮ ਦਾ ਥੋੜਾ ਜਿਹਾ ਭਾਵੇਂ ਜਿੱਦਾਂ ਮਰਜ਼ੀ ਕਰੀ ਜਾ, ਕੋਈ ਟੈਨਸ਼ਨ ਨਹੀਂ ਗੀ ਹੁਣ ਤੇ ਕੰਮ ਦੀ। ਅੱਛਾ ਅੱਛਾ, ਚੱਲ ਕੋਈ ਗੱਲ ਨੀ ਗੀ, ਮੈਂ ਕਹਿੰਨੀ ਆ ਤੇਰੇ ਡੈਡੀ ਨੂੰ ਤੇ ਆਉਂਦੇ ਆਪਾਂ ਇੱਕ ਅੱਧੇ ਦਿਨ ਤੱਕ ਨਾ ਹੋ ਕੇ ਜਾਂਦੇ ਆ। ਠੀਕ ਵਾ? ਆਹੋ, ਤੂੰ ਫਿਕਰ ਨਾ ਕਰੀਂ। ਤੇ ਜੇ ਜੀ ਕਰਦਾ ਕੁਛ ਖਾਣ ਨੂੰ ਤੇ ਮੈਨੂੰ ਦੱਸ। ਅੱਛਾ, ਉਹ ਤਾਂ ਮੈਨੂੰ ਪਤਾ ਬਥੇਰਾ ਲਿਆ ਦਿੰਦੇ ਪੁੱਤ ਤੈਨੂੰ, ਪਰ ਸਾਨੂੰ ਵੀ ਦੱਸ ਦੇ ਨਾ, ਅਸੀਂ ਕੀ ਲੈ ਕੇ ਆਈਏ। ਆਹੋ, ਜੇ ਦੱਸੇਂਗੀ ਤੇ ਫੇਰ ਹੀ ਆਵਾਂਗੇ। ਹਾਂ, ਅੱਛਾ, ਚੱਲ ਠੀਕ ਵਾ, ਉਹੋ ਹੀ ਲੈ ਆਵਾਂਗੇ। ਆਹੋ, ਠੀਕ ਆ ਠੀਕ ਆ, ਉਹ ਤਾਂ ਤੈਨੂੰ ਪਹਿਲਾਂ ਵੀ ਬੜੇ ਪਸੰਦ ਸੀ। ਹਾਂ, ਚੱਲ ਕੋਈ ਨਾ, ਮੈਂ ਹੁਣੇ ਕਰਦੀ ਆ ਤੇਰੇ ਡੈਡੀ ਨਾਲ ਗੱਲ ਤੇ ਫਿਰ ਆਉਂਦੇ ਆ ਆਪਾਂ। ਚੰਗਾ ਪੁੱਤ, ਚੰਗਾ, ਧਿਆਨ ਰੱਖੀਂ ਆਪਣਾ। ਚੰਗਾ, ਸਤਿ ਸ੍ਰੀ ਅਕਾਲ। ਲੈ ਵਿਚਾਰੀ ਕਿੱਦਾਂ ਉਦਰੀ ਆ, ਜੀ ਤੇ ਕਰਦਾ ਹੀ ਆ ਨਾ ਮਾਂ ਨੂੰ ਮਿਲਣ ਨੂੰ। ਚੱਲ ਏਦਾਂ ਕਰਦੀ ਆ, ਇਹਦੇ ਪਿਓ ਨੂੰ ਕਹਿੰਨੀ ਆ ਵੀ ਜਾ ਕੇ ਕੁੜੀ ਕੋਲ ਮਿਲ ਕੇ ਆਈਏ।